ਕਿ ਡੈਡੀ ਦੇ ਮੌਤ ਕਾਰਨ ਉਹ ਘਰ ਵੇਚਿਆ ਗਿਆ ਜਿੱਥੇ ਪਹਿਲਾਂ ਡੈਡੀ ਅਸੀਂ ਸਾਰੇ ਰਹਿੰਦੇ ਸੀਗੇ।
ਹਾਂਜੀ, ਉਹਨੂੰ ਸਨਮਾਨਿਤ ਕਰਨ ਦਾ ਮਤਲਬ ਇਹੀ ਸੀਗਾ ਕਿ ਮੈਨੂੰ ਲੱਗਿਆ ਕਿ ਜਦੋਂ ਅਸੀਂ ਉਹਨੂੰ ਸਨਮਾਨਿਤ ਕੀਤਾ ਤਾਂ ਅਸੀਂ ਆਪ ਸਨਮਾਨਿਤ ਹੋ ਰਹੇ ਹਾਂ।
ਸੁਬਾਹ ਉੱਠ ਕੇ 3 ਵਜੇ ਗੁਰਦੁਆਰਾ ਸਾਹਿਬ ਜਾਈਦਾ, ਉੱਥੇ ਕੰਮ ਕਰਕੇ ਉੱਥੇ ਤਨਖਾਹ ਦਿੰਦੇ ਆ ਜੀ 1500 ਰੁਪਈਆ। ਉੱਥੋਂ ਵਾਪਸ ਆ ਕੇ 5 ਵਜੇ ਸਾਰਾ ਘਰ ਦਾ ਕੰਮ ਕਰਕੇ ਅਤੇ ਫਿਰ ਇਹ ਤੋਂ ਬਾਅਦ ਗਰਾਊਂਡ 'ਚ ਜਾਈਦਾ ਜੀ 7:30 ਵਜੇ ਤੱਕ। ਉਹ ਟਾਈਮ ਇੱਥੇ ਆ ਜਾਈਦਾ ਜੀ ਹੋਸਪਿਟਲ ਦੇ ਵਿੱਚ ਅਤੇ ਇੱਥੇ ਕੰਮ ਕਰੀਦਾ ਆ ਕੇ। ਇੱਦੋਂ ਗਾਂਹ ਜੀ ਇੱਥੋਂ ਕੰਮ ਕਰਕੇ ਜੀ ਸਾਰੀ ਦਿਹਾੜੀ 7 ਵੱਜ ਜਾਂਦੇ। 7 ਵੱਜਣ ਤੋਂ ਪਹਿਲਾਂ ਜਾਂ 10 ਜਾਂ 15-20 ਮਿੰਟ ਮੈਂ ਪਹਿਲਾਂ ਚਲੀ ਜਾਂਦੀ ਹਾਂ, ਗਰਾਊਂਡ 'ਚ ਮਿਹਨਤ ਕਰਦੀ ਹਾਂ। ਉਸ ਤੋਂ ਬਾਅਦ ਮੈਂ ਘਰ ਦਾ ਕੰਮ 1 ਵਜੇ ਤੱਕ ਕਰਕੇ ਸਾਰੇ ਰਾਤ ਨੂੰ ਟੀਚਨ ਕਰ ਦਈਦਾ ਜੀ।
ਗਰਾਊਂਡ 'ਚ ਮਿਹਨਤ, ਗਰਾਊਂਡ 'ਚ ਕਿੰਨੇ ਵਜੇ ਜਾਂਦੇ ਹੋ?
ਗਰਾਊਂਡ 'ਚ ਮੈਂ 7:30 ਜਾ ਕੇ ਜੀ 10 ਵਜੇ ਆਉਂਦੀ ਹਾਂ ਉੱਧਰੋਂ।
ਤੁਸੀਂ ਇਕੱਲੇ ਹੁੰਦੇ ਹੋ ਜਾਂ ਬੱਚੇ ਹੋਰ ਵੀ ਹੁੰਦੇ?
ਹੋਰ ਵੀ ਹੁੰਦੇ ਆ ਜੀ ਨਾਲ ਕੁੜੀਆਂ।
10 ਵਜੇ ਤੱਕ?
ਹਾਂਜੀ, 10 ਵਜੇ ਤੱਕ ਹੁੰਦੀਆਂ।
ਉਸ ਤੋਂ ਬਾਅਦ ਤੁਸੀਂ ਘਰੇ?
ਉਸ ਤੋਂ ਬਾਅਦ ਅਸੀਂ ਘਰੇ ਆਉਂਦੇ ਹਾਂ।
ਟੀਵੀ ਦੇਖਣ ਦਾ ਸਵਾਗਤ, ਮੈਂ ਅਮਜਦ ਖਾਨ। ਅੱਜ ਪਹੁੰਚਿਆ ਸੀ ਮੋਗਾ ਮੈਡੀਸਿਟੀ ਹਸਪੀਟਲ ਦੇ ਵਿੱਚ। ਨਾਲ ਮਨਪ੍ਰੀਤ, ਤੁਸੀਂ ਇੱਥੇ ਸਰਵਿਸ ਕਰਦੇ ਹੋ, ਲੇਬਰ ਦਾ ਕੰਮ ਕਰਦੇ ਹੋ, ਸਫਾਈ ਵਗੈਰਾ ਕਰਦੇ ਹੋ।
ਹਾਂਜੀ।
ਇਸ ਤੋਂ ਬਾਅਦ ਜਿਹੜਾ ਉਸ ਦਾ ਪਤਾ ਲੱਗਿਆ ਤੁਸੀਂ ਕਈ ਟਰੋਫੀਆਂ ਜਿੱਤ ਕੇ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਬਾਰੇ ਜੀ ਮੈਂ ਇਹੀ ਕਹਿਣਾ ਚਾਹੁੰਦੀ, ਮੈਨੂੰ ਖੁਸ਼ੀ ਵਾਲੀ ਗੱਲ ਹੈ ਟਰੋਫੀਆਂ ਜਿੱਤੀਆਂ ਤੇ ਜਿੰਨੀ ਗਰੀਬੀ ਨਾਲ ਮੈਂ ਇਹ ਕੰਮ ਕਰਦੀ ਰਹੀ, ਜੇ ਮੈਂ ਹੋਰ ਗਾਂਹ ਚਲੀ ਗਈ ਮੈਨੂੰ ਉਦੋਂ ਵੀ ਜ਼ਿਆਦਾ ਖੁਸ਼ੀ। 10 ਸਾਲਾਂ ਦੀ ਹੁੰਦੀ ਸੀ ਜਦੋਂ ਮੈਂ ਖੇਡਦੀ ਹਾਂ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਬੱਡੀ ਖੇਡਦੇ ਨੂੰ?
ਹੁਣ ਉਹ 14 ਸਾਲਾਂ ਤੋਂ ਲੈ ਕੇ ਹੁਣ ਤੱਕ ਖੇਡਦੀ ਆਈ ਹਾਂ ਜੀ।
ਹੁਣ ਤੁਸੀਂ ਕਬੱਡੀ ਕਿਸ ਵੱਲੋਂ, ਕਿੱਥੋਂ ਆਉਂਦੇ ਹੋ ਤੁਸੀਂ ਚੱਲ ਕੇ ਇੱਥੇ ਹਸਪੀਟਲ ਦੇ ਵਿੱਚ?
ਮਹਿਣੇ ਪਿੰਡ ਤੋਂ ਆਉਂਦੇ ਹਾਂ ਜੀ। ਮਹਿਣੇ ਪਿੰਡ ਦੀ ਇੱਕ ਟੀਮ ਬਣੀ ਆ ਕਬੱਡੀ ਦੀ, ਜੋ ਕਿ ਉਹਨਾਂ ਦਾ ਨਾਮ ਆ ਲੈਂਡਮਾਰਕ ਮਹਿਣਾ। ਉਹਨਾਂ ਦੇ ਵੱਲੋਂ ਖੇਡਦੇ ਹਾਂ ਅਤੇ ਸਾਨੂੰ ਡਾਕਟਰ ਕਾਲੜਾ ਵੀ ਸਪੋਰਟ ਕਰਦੇ ਆ। ਸਾਨੂੰ ਇਹ ਕਹਿੰਦੇ ਆ ਜੀ ਕਿ ਛੁੱਟੀ ਮਾਰ ਕੇ ਖੇਡਣ ਵੀ ਜਾਓ ਅਤੇ ਇੱਥੋਂ ਦਾ ਕੰਮ ਵੀ ਕਰੋ।
ਸਕੂਲ ਦੇ ਲੈਵਲ ਤੋਂ ਉੱਠ ਕੇ ਕਿੱਥੇ ਤੱਕ ਗਈ ਹੈ ਖੇਡਣ ਵਾਸਤੇ?
ਪਿੰਡਾਂ ਥਾਵਾਂ ਦੇ ਵਿੱਚ ਵਿੱਚ ਖੇਡੇ ਜੀ।
ਪਿੰਡਾਂ ਥਾਵਾਂ ਤੋਂ ਮਤਲਬ ਤੁਸੀਂ ਡਿਸਟ੍ਰਿਕਟ ਪੱਧਰ 'ਤੇ ਖੇਲੇ ਹੋ, ਕੋਈ ਪੰਜਾਬ ਪੱਧਰ 'ਤੇ ਖੇਲੇ ਹੋ ਜਾਂ ਕਿਸੇ ਉੱਚ ਖਿਡਾਰੀਆਂ ਨਾਲ ਖੇਡੇ ਹੋ? ਕੀ ਕਹਿਣਾ ਚਾਹੋਗੇ?
ਉੱਚੇ ਖਿਡਾਰੀਆਂ ਨਾਲ ਖੇਡੇ ਹਾਂ ਜੀ, ਜਿਵੇਂ ਕਿ ਵਰਲਡ ਕੱਪ ਜੋ ਬਾਦਲ ਦੀ ਸਰਕਾਰ ਵਿੱਚ ਕੁੜੀਆਂ ਦਾ ਵਰਲਡ ਕੱਪ ਕਰਾਇਆ ਗਿਆ ਸੀ, ਉਹਨਾਂ ਨਾਲ ਖੇਡੇ ਹਾਂ ਜੀ।
ਮੋਗੇ ਤੋਂ ਇਲਾਵਾ ਤੁਸੀਂ ਕਿੱਥੇ ਕਿੱਥੇ ਤੱਕ ਖੇਡ ਕੇ ਆਏ ਹੋ?
ਮੋਗੇ ਤੋਂ ਇਲਾਵਾ ਜੀ ਫਿਰੋਜ਼ਪੁਰ, ਨਵਾਂ ਸ਼ਹਿਰ, ਬਸ ਜੀ ਇੱਥੇ ਤੱਕ ਹੀ।
ਕਿੰਨੇ ਪ੍ਰਾਈਜ਼ ਮਿਲ ਚੁੱਕੇ ਨੇ ਮਨਪ੍ਰੀਤ ਨੂੰ? ਟਰੋਫੀਆਂ ਕਿੰਨੀਆਂ ਕੁ ਮਿਲ ਗਈਆਂ ਤੁਹਾਨੂੰ?
ਟਰੋਫੀਆਂ ਜੀ 14 ਕੁ ਹੈਗੀਆਂ, 14 15।
ਕਿੰਨੇ ਬੱਚਿਆਂ ਨੂੰ ਤੁਹਾਡੇ ਨਾਲ ਖੇਡਣ ਜਾਂਦੇ ਆ ਟੀਮ ਦੇ ਨਾਲ?
ਅੱਠ ਅੱਠ ਜਾਂਦੇ ਆ ਜੀ, ਅਤੇ ਇੱਕ ਟੀਮ ਦੇ ਵਿੱਚ ਚਾਰ ਚਾਰ ਹੁੰਦੇ ਆ, ਚਾਰ ਰੇਡਰ ਚਾਰ ਜਾਫੀ ਹੁੰਦੇ ਆ ਜੀ।
ਤੁਸੀਂ ਬਤੌਰ ਜਾਫੀ ਖੇਡਦੇ ਹੋ, ਰੇਡਰ ਖੇਡਦੇ ਹੋ?
ਜੀ ਮੈਂ ਰੇਡਾਂ ਪਾਉਂਦੀ।
ਰੇਡਾਂ ਪਾਉਂਦੇ ਹੋ, ਰੇਡਾਂ ਪਾਉਂਦੇ ਹੋ।
ਰੇਡਾਂ।
ਇਹਦੇ ਬਾਰੇ ਤੁਸੀਂ ਜਿਸ ਤਰ੍ਹਾਂ ਹੁਣ ਦੱਸਿਆ ਤੁਸੀਂ, ਤੁਹਾਡੇ ਨਾਲ ਪਰਿਵਾਰ ਦੇ ਵਿੱਚ ਹੋਰ ਕੌਣ ਆ ਤੁਹਾਡੇ?
ਮੇਰੇ ਨਾਲ ਪਰਿਵਾਰ 'ਚ ਜੀ ਇੱਕ ਮੇਰੀ ਭੈਣ ਸੀ, ਉਹ ਮਰ ਗਈ ਦੂਜੀ, ਅਤੇ ਇੱਕ ਹੋਰ ਭੈਣ ਸੀ, ਉਹ ਵਿਆਹੀ ਗਈ, ਅਤੇ ਇੱਕ ਮੇਰੇ ਡੈਡੀ ਸੀ, ਉਹ ਮਰ ਗਏ ਜੀ ਉਹ ਵੀ।
ਕਿੰਨਾ ਟਾਈਮ ਹੋ ਗਿਆ ਬੇਟੇ?
3 ਸਾਲ ਹੋ ਗਏ ਜੀ ਉਹਨੂੰ ਮਰੇ ਨੂੰ।
ਉਸ ਤੋਂ ਬਾਅਦ ਫਿਰ ਤੁਹਾਡੇ ਵਿੱਚ ਆਪਣੇ ਆਪ ਨੂੰ ਸਟਰੋਂਗ ਬਣਾਇਆ, ਤੁਸੀਂ ਇਸ ਗੇਮ ਦੇ ਵਿੱਚ ਤੱਕ ਆਏ ਹੋ, ਕੀ ਲੱਗ ਰਿਹਾ ਤੁਹਾਨੂੰ ਅੱਜ, ਕੀ ਲੱਗ ਰਿਹਾ?
ਅੱਜ ਜੀ ਜੋ ਵੀ ਕੁਛ ਆ ਇੱਥੇ ਲੱਗ ਕੇ ਹੀ ਆ ਸਾਰਾ ਕੁਛ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਮੋਗਾ ਮੈਡੀਸਿਟੀ?
ਡਾਕਟਰ ਕਾਲੜਾ ਨੇ 3 ਸਾਲ ਹੋ ਗਏ ਜੀ ਡਾਕਟਰ ਕਾਲੜਾ ਦੇ ਕੰਮ ਕਰਦੇ ਨੂੰ। ਇਹ ਮੈਨੂੰ ਸਪੋਰਟ ਕਰਦੇ ਆ, ਡਾਕਟਰ ਕਾਲੜਾ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਵਧੀਆ ਵੀ ਖੇਡੋ, ਕੰਮ ਕਰੋ, ਪੜ੍ਹਾਈ 'ਤੇ ਧਿਆਨ ਰੱਖੋ।
ਮਨਪ੍ਰੀਤ ਕਿੰਨੀ ਉਮਰ ਤੋਂ ਉੱਪਰ ਇਹ ਗੇਮ ਖੇਡ ਰਹੀ ਹੈ?
14 ਸਾਲਾਂ ਦੀ ਉਮਰ ਤੋਂ ਲੈ ਕੇ ਹੁਣ ਤੱਕ ਹੀ ਗੇਮ ਖੇਡਦੀ ਹਾਂ ਜੀ।
14 ਸਾਲ ਦੇ ਵਿੱਚ।
ਹਾਂਜੀ।
ਤੇ ਆਪਣੇ ਬਾਰੇ ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ ਮੇਰੀ ਤਾਂ ਗਰੀਬੀ ਆ, ਮੈਂ ਗਰੀਬੀ ਦਾਵੇ ਦੇ ਵਿੱਚ ਖੇਡ ਕੇ ਇੱਥੋਂ ਤੱਕ ਪਹੁੰਚੀ ਹਾਂ। ਸ਼ਾਇਦ ਮੈਂ ਇੱਥੋਂ ਕੰਮ ਕਰਕੇ ਲੈਵਲ 'ਤੇ ਚਲੀ ਜਾਵਾਂਗੀ।
ਮੰਨ ਲਓ ਤੁਸੀਂ ਪਿੰਡ ਲੈਵਲ ਦੇ ਉੱਪਰ ਖੇਲੇ ਹੋ, ਤੁਸੀਂ ਜਦੋਂ ਗੇਮਾਂ ਖੇਡਣ ਜਾਂਦੇ ਹੋ, ਉੱਥੇ ਜਿਹੜੇ ਕੋਈ ਸਰਕਾਰ ਤੋਂ ਇਲਾਵਾ ਜਾਂ ਕੋਈ ਹੋਰ ਉੱਚ ਪੱਧਰੀ ਕਲੱਬ ਕਲੁੱਬ ਹੁੰਦੇ ਨੇ, ਤੁਹਾਡੇ ਵੱਲੋਂ ਤੁਹਾਡੀ ਕੋਈ ਸਹਾਇਤਾ ਕਰਦੇ ਨੇ?
ਹਾਂਜੀ।
ਸਰਕਾਰ ਵੱਲੋਂ ਕੋਈ ਸਹਾਇਤਾ ਹੋਈ ਹੈ ਤੁਹਾਡੀ?
ਸਰਕਾਰ ਵੱਲੋਂ ਤਾਂ ਜੀ ਨਹੀਂ ਹੋਈ, ਕਲੱਬ ਵੱਲੋਂ ਹੋਈ ਹੈ ਜੀ। ਅਤੇ ਪਿੰਡ
ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ ਕਿ ਸਾਨੂੰ ਅੱਗੇ ਲੈਵਲ 'ਤੇ ਲੈ ਕੇ ਜਾਵੇ।
ਅੱਜ ਦੀ ਜਿਹੜੀ ਯੂਥ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਹੈ, ਇਹ ਨਸ਼ਿਆਂ ਦੇ ਵਿੱਚ ਗਰਕਦੀ ਜਾ ਰਹੀ ਹੈ।
ਹਾਂਜੀ।
ਉਸੇ ਉਮਰ ਦੇ ਵਿੱਚ ਆ ਕੇ ਇੱਕ ਮਨਪ੍ਰੀਤ ਨੇ ਆਪਣੇ ਆਪ ਨੂੰ ਕੰਮ ਤੋਂ ਹਟ ਕੇ ਪਰਿਵਾਰ ਵੀ ਸੰਭਾਲ ਰਹੀ ਹੈ, ਮਾਤਾ ਨੂੰ ਵੀ ਸੰਭਾਲ ਰਹੀ ਹੈ ਅਤੇ ਕੰਮ ਵੀ ਕਰਨਾ, ਖੇਡ ਵੀ ਰਹੀ ਹੈ। ਕੀ ਕਹੋਗੇ ਇਹਦੇ ਬਾਰੇ?
ਵਧੀਆ ਗੱਲ ਹੈ ਜੀ।
ਵਧੀਆ ਗੱਲ।
ਹਾਂਜੀ।
ਨਸ਼ਿਆਂ ਤੋਂ
ਨਸ਼ਿਆਂ ਤੋਂ ਦੂਰ ਹਾਂ ਜੀ।
ਕਿੰਨੇ ਟਾਈਮ ਤੋਂ ਤੁਸੀਂ ਕਬੱਡੀ ਖੇਡ ਰਹੇ ਹੋ?
14 ਸਾਲਾਂ ਤੋਂ ਜੀ। 14 ਸਾਲਾਂ ਦੀ ਸੀ ਜਦੋਂ ਖੇਡਦੀ ਸੀ।
ਮਨਪ੍ਰੀਤ ਦੀ ਹੁਣ ਕਿੰਨੀ ਉਮਰ ਹੈ?
28 29 ਸਾਲਾਂ ਦੀ ਹੈਗੀ ਸਰ।
ਤੁਸੀਂ ਤਕਰੀਬਨ 14 ਸਾਲ ਤੋਂ ਖੇਡ ਰਹੇ ਹੋ। 14 ਸਾਲਾਂ ਵਿੱਚ ਆਪਾਂ ਦੇਖਿਆ ਜਾਵੇ ਤਾਂ ਤਿੰਨ ਸਰਕਾਰਾਂ ਬਦਲ ਗਈਆਂ, ਤੀਜੀ ਸਰਕਾਰ ਆਮ ਆਦਮੀ ਪਾਰਟੀ ਆ।
ਹਾਂਜੀ। ਹਾਂਜੀ ਸਰ।
ਕੀ ਸਰਕਾਰ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ, ਪਿੰਡ ਦੇ ਸਰਪੰਚ ਵੱਲੋਂ ਤੁਹਾਡੀ ਕੋਈ ਮਦਦ ਹੋਈ ਕਿਸੇ ਤਰ੍ਹਾਂ ਦੀ?
ਪਿੰਡ ਦੇ ਵੱਲੋਂ ਜੀ, ਸਰਪੰਚ ਵੱਲੋਂ ਕਿਤੇ ਨਹੀਂ ਮਦਦ ਹੋਈ।
ਤੁਸੀਂ ਕਿਰਾਏ 'ਤੇ ਰਹਿ ਰਹੇ ਹੋ, ਕੀ ਕਾਰਨ ਹੋਇਆ ਤੁਹਾਡਾ ਕਿਰਾਏ 'ਤੇ ਰਹਿਣ ਦਾ?
ਹਾਂਜੀ। ਕਿਰਾਏ 'ਤੇ ਰਹਿਣ 'ਤੇ ਜੀ ਇਹ ਸੀ ਕਿ ਡੈਡੀ ਦੇ ਮੌਤ ਕਾਰਨ ਉਹ ਘਰ ਵੇਚਿਆ ਗਿਆ ਜਿੱਥੇ ਪਹਿਲਾਂ ਡੈਡੀ ਅਸੀਂ ਸਾਰੇ ਰਹਿੰਦੇ ਸੀਗੇ, ਅਤੇ ਉਹ ਬਾਅਦ ਵਿੱਚ ਕਿ ਡੈਡੀ ਦੇ ਜਦੋਂ ਮਰਨ ਤੋਂ ਬਾਅਦ ਉਹ ਸਾਰੇ ਪੈਸੇ ਡੈਡੀ 'ਤੇ ਮੌਤ 'ਤੇ ਲੱਗ ਚੁੱਕੇ। ਫਿਰ ਉਸ ਤੋਂ ਬਾਅਦ ਅਸੀਂ ਕਿਰਾਇਆਂ 'ਤੇ ਰਹਿਣ ਲੱਗ ਗਏ ਸੀ। ਜਦੋਂ ਅਸੀਂ ਕਾਲੜਾ ਸਰ ਦੇ ਹੋਸਪਿਟਲ ਵਿੱਚ ਕੰਮ ਕੀਤਾ, ਸਾਰੇ ਕਿਰਾਇਆ ਭਰਦੇ ਆ ਜੀ। ਇੱਥੋਂ ਸਾਰਾ ਸਾਰਾ ਕੁਛ ਇੱਥੋਂ ਹੀ ਆ ਜੀ। ਜੋ ਵੀ ਸਾਡਾ ਘਰ ਬਗੈਰ ਚੱਲਦਾ ਵਾ, ਇਹ ਸਰ ਦੇ ਇੱਥੋਂ ਹੋਸਪਿਟਲ 'ਚੋਂ ਹੀ ਚੱਲਦਾ ਵਾ, ਡਾਕਟਰ ਕਾਲੜਾ ਜੀ।
ਮੋਗਾ ਮੈਡੀਸਿਟੀ ਡਾਕਟਰ ਅਜਮੇਰ ਕਾਲੜਾ ਕਰ।
ਹਾਂਜੀ, ਮੋਗਾ ਮੈਡੀਸਿਟੀ। ਵਿਆਹ ਬਾਰੇ ਸੋਚਿਆ ਨਹੀਂ ਹੈਗਾ, ਮੈਂ ਕਬੱਡੀ ਦੇ ਬਾਰੇ ਸੋਚਿਆ ਵਾ। ਉਸ ਤੋਂ ਬਾਅਦ ਜੋ ਵੀ ਕਾਲੜਾ ਸਰ ਸਾਨੂੰ ਇੱਥੋਂ ਤਨਖਾਹ ਦਿੰਦੇ ਆ ਅਤੇ ਤਨਖਾਹ ਤੋਂ ਜਿਹੜੀ ਅਲੱਗ ਪੈਸੇ ਦਿੰਦੇ ਆ, ਇੱਥੋਂ ਪੈਸੇ ਜਿਹੜੇ ਅਸੀਂ ਲੈ ਕੇ ਜਾਂਦੇ ਹਾਂ, ਉਹ ਅਸੀਂ ਆਪਣੀ ਮਾਤਾ ਦੇ ਹੱਥ ਫੜਾਉਂਦੇ ਹਾਂ ਕਿ ਉਹ ਜੋੜ ਕੇ ਅਸੀਂ ਕੀ ਘਰ ਬਣਾ ਸਕੀਏ, ਕਿ ਆਪਣੀ ਮਾਂ ਨੂੰ ਚੰਗਾ ਵੀ ਸਮਝ ਸਕੀਏ, ਉਸ ਘਰ ਰਹਿ ਸਕੀਏ ਵੀ ਅਸੀਂ ਕਿਰਾਇਆਂ 'ਤੇ ਰਹਿੰਦੇ ਹਾਂ। ਅਤੇ ਇਸ ਤੋਂ ਬਾਅਦ
ਮਾਤਾ ਤੁਹਾਡੇ ਕੀ ਕਰਦੇ ਨੇ?
ਮਾਤਾ ਸਾਡੇ ਹੀ ਕੰਮ ਕਰਦੇ ਆ, ਮਜ਼ਦੂਰੀ ਕਰਦੇ ਆ। ਉਹਨਾਂ ਨੂੰ ਮੈਂ ਇਹੀ ਕਹਿ ਸਕਦੀ ਹਾਂ ਕਿ ਖੇਡਾਂ ਵੱਲ ਧਿਆਨ ਦੇਣ, ਕਿ ਨਸ਼ੇ ਤੋਂ ਛੁਟਕਾਰਾ ਪਾਉਣ ਅਤੇ ਵੱਧ ਤੋਂ ਵੱਧ ਪਰਿਵਾਰ ਦੀ ਸੇਵਾ ਕਰਨ ਅਤੇ ਆਪਦੀ ਖੇਡ ਨੂੰ ਪੱਧਰ ਤੀਕਰ ਲੈ ਕੇ ਆਉਣ, ਲੈਵਲ ਤਾਈਂ, ਅਤੇ ਨਸ਼ਿਆਂ ਤੋਂ ਦੂਰ ਰਹਿਣ। ਅਤੇ ਮੈਂ ਇਹੀ ਫਰਿਆਦ ਕਰਨਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਖੇਡਾਂ ਨੂੰ ਉੱਚੇ ਲੈਵਲ 'ਤੇ ਖੇਡ ਕੇ
ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾਵੇ, ਅੱਗੇ ਲਿਆਂਦਾ ਜਾਵੇ ਖੇਡਾਂ ਨੂੰ।
ਖੇਡਾਂ ਨੂੰ ਅੱਗੇ ਲਿਆਂਦਾ ਜਾਵੇ ਅਤੇ ਨਸ਼ੇ ਨੂੰ ਪੰਜਾਬ ਵਿੱਚੋਂ ਕੱਢਿਆ ਜਾਵੇ।
ਇਹ ਹਸਪੀਟਲ ਵੱਲੋਂ ਡਾਕਟਰ ਅਜਮੇਰ ਕਾਲੜਾ ਵੱਲੋਂ ਇਹਦੀ ਬਹੁਤ ਜ਼ਿਆਦਾ ਹੈਲਪ ਕੀਤੀ ਜਾ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੈਲਪ ਤਾਂ ਤਾਂ ਹੀ ਕੀਤੀ ਜਾ ਰਹੀ ਕਿਉਂਕਿ ਉਹ ਇਸ ਯੋਗ ਹੈਗੀ ਹੈ। ਉਹ ਜਿੱਥੇ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਦੀ ਹੈ, ਪੂਰੀ ਤਨਦੇਹੀ ਨਾਲ ਕੰਮ ਕਰਦੀ ਹੈ ਸਵੇਰ ਤੋਂ ਆ ਕੇ ਸ਼ਾਮ ਤੱਕ। ਤਾਂ ਮੈਨੂੰ ਪਿੱਛੇ ਜਿਹੇ ਪਤਾ ਲੱਗਿਆ ਕਿ ਉਹ ਕਬੱਡੀ ਦੀ ਬੜੀ ਅੱਛੀ ਪਲੇਅਰ ਹੈਗੀ। ਫਿਰ ਮੈਂ ਉਹਨੂੰ ਉਹਦੇ ਬਾਰੇ ਪੁੱਛਿਆ ਤਾਂ ਮੈਨੂੰ ਹੈਰਾਨੀ ਹੋਈ ਇਸ ਗੱਲ ਦੀ ਕਿ ਉਹਨੇ ਬਹੁਤ ਸਾਰੀਆਂ ਟਰੋਫੀ ਜਿੱਤੀਆਂ ਹੋਈਆਂ, ਬੜੀ ਅੱਛੀ ਖਿਲਾੜੀ ਹੈ, ਬਹੁਤ ਵਧੀਆ ਖੇਡਦੀ ਹੈ ਔਰ ਡਿਸਟ੍ਰਿਕਟ ਲੈਵਲ 'ਤੇ ਵੀ ਹੋਰ ਜਿਹੜੇ ਵੀ ਟੂਰਨਾਮੈਂਟ ਹੁੰਦੇ ਉਹਦੇ 'ਚ ਉਹਨੂੰ ਵਿਸ਼ੇਸ਼ ਤੌਰ 'ਤੇ ਬੁਲਾਇਆ ਜਾਂਦਾ। ਤਾਂ ਮੈਨੂੰ ਹੈਰਾਨੀ ਵੀ ਹੋਈ, ਖੁਸ਼ੀ ਵੀ ਹੋਈ ਕਿ ਮੇਰੇ ਹਸਪਤਾਲ ਦੇ ਵਿੱਚ ਕੰਮ ਕਰਦੀ ਹੋਈ ਲੜਕੀ ਅਤੇ ਸਾਨੂੰ ਉਹਦੀ ਪਹਿਚਾਣ ਹੀ ਨਹੀਂ ਆਈ। ਫਿਰ ਉਸ ਤੋਂ ਬਾਅਦ ਮੈਂ ਜਿਹੜਾ ਸੀਗਾ ਉਹਨੂੰ ਕਿਹਾ ਕਿ ਮੈਨੂੰ ਫੋਟੋ ਵਗੈਰਾ ਭੇਜ ਤੂੰ, ਜਿਹੜੇ ਵੀ ਹੈਗੀਆਂ ਜਿਹੜੀਆਂ ਟਰੋਫੀਜ਼ ਵਗੈਰਾ ਮਿਲੀਆਂ। ਤਾਂ ਮੈਂ ਉਹ ਫੋਟੋ ਮੰਗਵਾ ਕੇ ਮੈਨੂੰ ਬਹੁਤ ਖੁਸ਼ੀ ਹੋਈ। ਉਸ ਤੋਂ ਬਾਅਦ ਫਿਰ ਮੈਂ ਚਾਹਿਆ ਕਿ ਇਹਨੂੰ ਥੋੜ੍ਹਾ ਜਿਹਾ ਜਿਹੜਾ ਇਸ ਲੜਕੀ ਨੂੰ ਹਾਈਲਾਈਟ ਕੀਤਾ ਜਾਵੇ ਕਿ ਐਡੀ ਅੱਛੀ ਲੜਕੀ ਹੈਗੀ ਹੈ। ਉਹਨੂੰ ਅਸੀਂ ਚਲੋ ਤਨਖਾਹ ਤੋਂ ਇਲਾਵਾ ਜਿਹੜਾ ਹੈਗਾ ਕੁਛ ਹੋਰ ਜਿਹੜਾ ਉਹਨੂੰ ਖਾਣ ਪੀਣ ਵਾਸਤੇ ਵੀ ਜਿਹੜਾ ਉਹ ਵੀ ਇਨਸੈਂਟਿਵ ਸ਼ੁਰੂ ਕੀਤਾ।
ਤੁਹਾਡੇ ਵੱਲੋਂ ਅੱਜ ਬੱਚੇ ਨੂੰ ਸਨਮਾਨਿਤ ਵੀ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹਨੂੰ ਸਨਮਾਨਿਤ ਕਰਨ ਦਾ ਮਤਲਬ ਇਹੀ ਸੀਗਾ ਕਿ ਮੈਨੂੰ ਲੱਗਿਆ ਕਿ ਜਦੋਂ ਅਸੀਂ ਉਹਨੂੰ ਸਨਮਾਨਿਤ ਕੀਤਾ ਤਾਂ ਅਸੀਂ ਆਪ ਸਨਮਾਨਿਤ ਹੋ ਰਹੇ ਹਾਂ, ਕਿ ਮੈਨੂੰ ਮਾਣ ਹੈ ਉਹਦੇ ਉੱਪਰ ਕਿ ਇੰਨੀ ਅੱਛੀ ਲੜਕੀ ਜਿਹੜੀ ਸਾਡੇ ਕੋਲ ਕੰਮ ਕਰ ਰਹੀ ਹੈ। ਜਿਵੇਂ ਜਿਵੇਂ ਅੱਗੇ ਵਧੇਗੀ, ਉਹਦੇ ਨਾਲ ਸਾਡਾ ਹਸਪਤਾਲ ਦਾ ਔਰ ਮੇਰਾ ਵੀ ਜਿਹੜਾ ਨਾਮ ਉੱਚਾ ਹੋਏਗਾ।
ਸਰ, ਇੱਕ ਬੱਚੀ ਹੈ ਜਿਹੜੀ ਹਸਪੀਟਲ 'ਚ ਕੰਮ ਕਰਕੇ ਗੇਮਾਂ ਵੱਲ ਧਿਆਨ ਦੇ ਰਹੀ ਹੈ। ਇੱਕ ਅੱਜ ਜਿਹੜੀ ਯੂਥ ਪੀੜ੍ਹੀ ਹੈ ਨਸ਼ਿਆਂ ਵੱਲ ਜਾ ਰਹੀ ਹੈ, ਕੀ ਕਹੋਗੇ?
ਕਹਿਣਾ ਤਾਂ ਬਸ ਇਹੀ ਹੈ ਜੀ ਕਿ ਪੰਜਾਬ ਦਾ ਜਿਹੜਾ ਹੈਗਾ ਜਵਾਨੀ, ਉਹ ਨਸ਼ਿਆਂ ਦੇ ਵਿੱਚ ਬਰਬਾਦ ਹੋ ਰਹੀ ਹੈ, ਤਾਂ ਇਹ ਇੱਕ ਜਿਹੜੀ ਹੈ ਉਹ ਆਸ਼ਾ ਦੀ ਕਿਰਨ ਹੈ ਮੈਂ ਕਹੂੰਗਾ ਜਿਹੜੀ ਲੜਕੀ ਹੈਗੀ, ਕਿ ਜੇ ਇਹਨੂੰ ਦੇਖਿਆ ਜਾਵੇ ਕਿੰਨੀ ਮਿਹਨਤ ਕਰਦੀ ਹੈ ਔਰ ਉਹਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਪੂਰੀ ਰੁਚੀ ਲੈਂਦੀ ਹੈ ਤੇ ਨਸ਼ਿਆਂ ਤੋਂ ਦੂਰ ਰਹਿ ਕੇ ਇੱਕ ਪ੍ਰੇਰਨਾ ਦਾ ਸਰੋਤ ਹੈ। ਜੇ ਇਹਨੂੰ ਸਮਝਿਆ ਜਾਵੇ ਤਾਂ ਨਵੀਂ ਪੀੜ੍ਹੀ ਨੂੰ ਮੈਂ ਕਹੂੰਗਾ ਕਿ ਇਹਦੇ ਵੱਲ ਦੇਖੇ ਔਰ ਇਹਦੇ ਤੋਂ ਕੋਈ ਸਿੱਖਿਆ ਲਵੇ।